ਸੜਕ ਸੁਰੱਖਿਆ ਫੋਰਸ, ਜਿਸ ਤਰ੍ਹਾਂ ਆਪਾਂ ਗੱਲ ਕੀਤੀ, ਐਸਟੈਬਲਿਸ਼ ਕੀਤੀ ਸੀ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ। ਤੋਂ ਪੰਜਾਬ ਦੇ ਵਿੱਚ ਜੋ ਪਿਛਲੇ ਸਾਲ ਦੇ ਵਿੱਚ ਕਰੀਬ ਜਿਹੜਾ ਡਾਟਾ ਆਇਆ ਕਿ ਸੋਲਾਂ ਪਰਸੈਂਟ ਰਿਡਕਸ਼ਨ ਹੋਈ ਹੈ ਇਨ ਰੋਡ ਐਕਸੀਡੈਂਟ ਫੈਟੈਲਿਟੀਜ਼ ਦੇ ਵਿੱਚ। ਸੋ ਪਿਛਲੇ ਸਾਲ ਇੱਕ ਸੌ ਸੰਤਾਲੀ ਜਾਨਾਂ ਜਿਹੜੀਆਂ ਬਚਾਈਆਂ ਗਈਆਂ, ਜਿਹੜੀਆਂ ਕਿ ਘੱਟ ਮੌਤਾਂ ਹੋਈਆਂ because of ਇਫੈਕਟਿਵਨੈਸ ਆਫ ਜਿਹੜੀ ਸੜਕ ਸੁਰੱਖਿਆ ਫੋਰਸ। ਅਠਾਨਵੇਂ ਸੌ ਛੱਤੀ ਐਕਸੀਡੈਂਟ ਦੇ ਵਿੱਚ ਜਿਹੜਾ ਸਾਡਾ ਰਿਸਪੌਂਸ ਟਾਈਮ ਸੀਗਾ, ਉਹ ਛੇ ਮਿੰਟ ਦੇ ਆਸ-ਪਾਸ ਰਿਸਪੌਂਸ ਟਾਈਮ ਸੀਗਾ ਸੜਕ ਸੁਰੱਖਿਆ ਫੋਰਸ ਦਾ। ਔਰ ਇਹਨਾਂ ਨੇ ਔਨ ਸਪੌਟ ਪਹੁੰਚ ਕੇ ਛਪੰਜਾ ਸੌ ਇਕਾਹਠ ਬੰਦਿਆਂ ਨੂੰ ਤਾਂ ਔਨ ਸਪੌਟ ਫਸਟ ਏਡ ਦਿੱਤੀ ਗਈ ਔਰ ਛਪੰਜਾ ਸੌ ਛਿਆਸੀ ਬੰਦਿਆਂ ਨੂੰ ਐਸਐਸਐਫ ਵੱਲੋਂ ਹਸਪੀਟਲ ਲਿਜਾਇਆ ਗਿਆ, ਜਿਸ ਕਰਕੇ ਜਿਹੜੀ ਆਪਾਂ ਉੱਤੇ ਗੱਲ ਕਰ ਰਹੇ ਹਾਂ ਕਿ ਇੰਨੀਆਂ ਜਾਨਾਂ ਜਿਹੜੀਆਂ ਸੀਗੀਆਂ, ਉਹ ਟਾਈਮਲੀ ਟਰੀਟਮੈਂਟ ਹੋਣ ਕਰਕੇ ਜਾਨਾਂ ਬਚੀਆਂ। ਸੋ ਇਸੇ ਤਰ੍ਹਾਂ ਇਹਨਾਂ ਨੇ ਜਿਹੜਾ ਸਾਡਾ ਟ੍ਰੈਫਿਕ ਵਿੰਗ ਆ, ਇੱਕ ਸਪੈਸ਼ਲ ਸਟੱਡੀ ਕੀਤੀ ਗਈ ਐਨੀਮਲ ਵਹੀਕਲ ਕੋਲੀਜ਼ਨ ਦੇ ਉੱਤੇ, ਕਿਉਂਕਿ ਬਹੁਤ ਸਾਰੀਆਂ ਮੌਤਾਂ ਮਾਲਵੇ ਏਰੀਏ 'ਚ ਆਪਾਂ ਦੇਖੀਆਂ, ਬਹੁਤ ਸਾਰੇ ਐਕਸੀਡੈਂਟ ਐਨੀਮਲ ਕੋਲੀਜ਼ਨ ਕਰਕੇ ਹੁੰਦੇ ਆ। ਸੋ ਉਹਦੇ ਵਿੱਚ ਵੀ ਤਕਰੀਬਨ ਔਨ ਐਨ ਐਵਰੇਜ ਸਟੱਡੀ ਕੀਤਾ ਕਿ ਇਕੱਤੀ ਮੌਤਾਂ ਹੁੰਦੀਆਂ because of this animal vehicle collision ਕਰਕੇ। ਸੋ ਉਹਦੇ ਤੇ ਵੀ ਇਫੈਕਟਿਵ ਸਟੈਪਸ, ਸਪੌਟਸ ਆਇਡੈਂਟੀਫਾਈ ਕੀਤੇ ਆ, ਉਸ ਤੇ ਵੀ ਇਫੈਕਟਿਵ ਸਟੈਪਸ ਜਿਹੜੇ ਆ ਉਹ ਲਏ ਜਾ ਰਹੇ ਆ। ਇਸ ਤੋਂ ਇਲਾਵਾ ਆਈਆਈਟੀ ਰੁੜਕੀ ਦੇ ਨਾਲ, ਪਲਾਸਕਾ ਯੂਨੀਵਰਸਿਟੀ ਦੇ ਨਾਲ ਇੱਕ ਕੋਲੈਬੋਰੇਸ਼ਨ ਕੀਤੀ ਗਈ। ਸਾਡੇ ਟੈਕਨੀਕਲ ਜਿਹੜਾ ਸੈੱਲ ਆ, ਟੈਕਨੀਕਲ ਸਰਵਿਸਿਜ਼ ਆ, ਉਹਨਾਂ ਵੱਲੋਂ ਐਮਓਯੂ ਵੀ ਸਾਈਨ ਕੀਤਾ ਗਿਆ for use of A I in policing and further in accident prevention.